ਘਰੇ ਸੁੱਤਾ ਸੀ, ਤੜਕੇ ਦਾ ਟਾਈਮ ਚਾਰ ਵਜੇ ਸੀ। ਸਾਨੂੰ ਉਦੋਂ ਪਤਾ ਲੱਗਾ, ਸਾਡੇ ਗਰਮੀਆਂ ਦੇ ਦਿਨ ਸੀ, ਮੰਜਿਆਂ ਦੇ ਦੁਆਲੇ ਆਣ ਕੇ ਜਦੋਂ ਪੁਲਿਸ ਨੇ ਘੇਰਾ ਪਾ ਲਿਆ ਵਾ।
ਪੁਲਿਸ ਦੇ ਵਿੱਚ ਤੁਹਾਡੇ ਪਿਤਾ ਜੀ ਪਿਤਾ ਜੀ ਸੀ ਤੇ ਪੁਲਿਸ ਦੇ ਵੱਲੋਂ ਹੀ ਜਿਹੜਾ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਐਨਕਾਊਂਟਰ।
ਸਰ, ਅਸੀਂ ਅੱਜ ਬਹੁਤ ਖੁਸ਼ ਆ ਸੀਬੀਆਈ ਅਦਾਲਤ ਤੋਂ, ਜੱਜ ਸਾਹਿਬਾਂ ਦਾ, ਵਕੀਲ ਸਾਹਿਬਾਂ ਦਾ, ਜਿਨ੍ਹਾਂ ਨੇ ਜਿਹੜੇ ਮੁਜਰਮ ਸੀ ਉਹਨਾਂ ਨੂੰ ਉਮਰ ਭਰ ਦੀ ਕੈਦ ਦਿੱਤੀ ਆ, ਉਹਨਾਂ ਜੁਰਮਾਨਾ ਵੀ ਕੀਤਾ।
ਉਹ ਥਾਣੇ ਦੇ ਮੁਲਾਜ਼ਮ ਸੀਗੇ ਜਿਨ੍ਹਾਂ ਦਾ ਐਨਕਾਊਂਟਰ ਵੀ ਕੀਤਾ ਗਿਆ ਤੇ ਜਿਨ੍ਹਾਂ ਨੇ ਕੀਤਾ ਉਹ ਵੀ ਕਿਸੇ
ਇਹ ਦੋ ਜਗ੍ਹਾ ਅਲੱਗ-ਅਲੱਗ ਹੋਇਆ ਸੀ, ਅਲੱਗ-ਅਲੱਗ ਐਨਕਾਊਂਟਰ ਹੋਇਆ ਸੀ। ਇੱਕ ਪੀਐਸਸੀ ਸਰਹਾਲੀ ਤੇ ਹੋਇਆ ਸੀ, ਇੱਕ ਪੀਐਸਸੀ ਵੈਰੋਵਾਲ।
ਭਾਵੁਕ ਜ਼ਰੂਰ ਹੋ ਰਹੇ ਨੇ।
ਤਿੰਨ ਤੇਤੀ ਸਾਲ ਬਾਅਦ ਚ ਸਾਡੇ ਹੱਕ 'ਚ ਫੈਸਲੇ ਆਏ ਅੱਜ, ਸਾਨੂੰ ਸ਼ਾਂਤੀ ਆਈ ਅੱਜ।
ਪੀੜਤ ਸੀ ਇਹ ਕੌਣ ਕੌਣ ਸੀ, ਇਹਨਾਂ ਦਾ ਕੀ ਬੈਕਗ੍ਰਾਉਂਡ ਸੀ?
ਉਹ ਚਾਰੇ ਪੁਲਿਸ ਮੁਲਾਜ਼ਮ ਸੀਗੇ, ਇੱਕ ਨੂੰ ਛੱਡਤਾ ਸੀਗਾ ਤੇ ਤਿੰਨਾਂ ਦਾ ਤਿੰਨਾਂ ਦੇ ਨਾਲ ਇੱਕ ਮੰਗਲ ਸਿੰਘ ਹੋਰ ਲੈ ਕੇ ਉਹਨਾਂ ਦਾ ਐਨਕਾਊਂਟਰ ਕਰਤਾ।